ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਦਿਨੇਸ਼ ਸਿੰਘ ਬੱਬੂ, ਜਿਹੜੇ ਗੁਰਦਾਸਪੁਰ ਦੇ ਹਲਕਾ ਤੋਂ ਉਮੀਦਵਾਰ ਹੈਗੇ ਲੋਕ ਸਭਾ ਚੁਣਾਵ ਦੇ। ਦੱਸਦੇ ਅੱਜ ਫਿਰ ਇੱਕ ਵਾਰੀ ਉਹਦਾ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਇਹ ਜਿਹੜਾ ਵਿਰੋਧ ਹੈ, ਪਠਾਨਕੋਟ ਦਾ ਹਲਕਾ ਭੋਆ ਹੈਗਾ, ਪਿੰਡ ਪੈਂਦਾ ਤਰਗੜ, ਉੱਥੇ ਅੱਜ ਉਹਦਾ ਪ੍ਰੋਗਰਾਮ ਸੀਗਾ। ਉੱਥੇ ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਇੱਥੇ ਉਹਦਾ ਪ੍ਰੋਗਰਾਮ ਰੱਖਿਆ ਗਿਆ, ਤੇ ਉਹਨਾਂ ਵੱਲੋਂ ਪਹਿਲੇ ਹੀ ਜਿਹੜਾ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇੱਥੇ ਪੁਲਿਸ ਵੀ ਕਾਫੀ ਪਹੁੰਚੀ ਸੀਗੀ ਤਾਂ ਜੋ ਕੋਈ ਉਹੋ ਜਿਹੀ ਘਟਨਾ ਨਾ ਹੋਏ, ਉਸ ਨੂੰ ਰੋਕਣ ਦੇ ਲਈ। ਪਰ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਵਿਰੋਧ ਬੀਜੇਪੀ ਦਾ ਕੀਤਾ ਜਾ ਰਿਹਾ, ਉਹਦੇ ਉਮੀਦਵਾਰ ਜਿਹੜੇ ਹੈਗੇ ਆ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਚਾਹੇ ਹੰਸਰਾਜ ਹੰਸ ਹੋਣ, ਚਾਹੇ ਪਰਨੀਤ ਕੌਰ ਹੋਏ, ਚਾਹੇ ਕੋਈ ਵੀ ਹੋਏ। ਇਸੇ ਕਰਕੇ ਜਿਹੜਾ ਉਹਨਾਂ ਦਾ ਵਿਰੋਧ ਚੱਲ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਕਾਫੀ ਸਮੇਂ ਤੋਂ ਜਿਹੜੀਆਂ ਉਹ ਮੰਗਾਂ ਨੂੰ ਲੈ ਕੇ ਅੜੇ ਹੋਏ ਸੀਗੇ, ਧਰਨੇ ਵੀ ਦਿੱਤੇ ਗਏ ਆ, ਕਿਸਾਨ ਕੁਝ ਮਰੇ ਵੀ ਸੀਗੇ ਜਿਨ੍ਹਾਂ ਦੀਆਂ ਸ਼ਹੀਦੀਆਂ ਦਿੱਤੀਆਂ ਗਈਆਂ ਸੀ, ਪਰ ਜੂੰ ਤੱਕ ਨਹੀਂ ਰੇਂਗੀ ਮੋਦੀ ਸਰਕਾਰ ਤੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਉਸ ਨੂੰ ਲੈ ਕੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਸਭਾ ਚੁਣਾਵ ਆ ਗਿਆ, ਉਹਨਾਂ ਵਿੱਚ ਬੀਜੇਪੀ ਨੂੰ ਉਹ ਵੋਟ ਬਿਲਕੁਲ ਨਹੀਂ ਪਾਉਣਗੇ। ਉਹ ਕਿਤੇ ਵੀ ਉਹਨਾਂ ਦਾ ਨੁਮਾਇੰਦਾ ਜਿਹੜਾ ਆਏਗਾ, ਉਹਨੂੰ ਜਿਹੜੇ ਆ ਉਹ ਜਾਂ ਤੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਗੇ ਤੇ ਨਾ ਹੀ ਉਹ ਜਿਹੜੇ ਵੋਟ ਪਾਉਣਗੇ। ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਆਪਣੇ ਕਿਸਾਨ ਭਰਾਵਾਂ ਨੂੰ, ਹੋਰ ਵੀ ਜਿਹੜੇ ਦੇਸ਼ ਵਾਸੀ ਹੈਗੇ ਨੇ, ਵੀ ਬੀਜੇਪੀ ਨੂੰ ਵੋਟ ਬਿਲਕੁਲ ਨਾ ਪਾਇਆ ਜਾਏ, ਕਿਉਂਕਿ ਇਹ ਜਿਹੜੀ ਹੈ ਇਹ ਕਿਸਾਨ ਵਿਰੋਧੀ ਹੈਗੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤੁਹਾਡੀ, ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿਸਾਨਾਂ ਨਾਲ, ਤੇ ਨਾਲ ਹੀ ਦਿਨੇਸ਼ ਸਿੰਘ ਬੱਬੂ ਨਾਲ ਵੀ ਗੱਲਬਾਤ ਜਿਹੜੀ ਕੀਤੀ ਹੈ ਸੁਣਾਉਂਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਕਿਸਾਨਾਂ ਦੇ ਪ੍ਰਤੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Pathankot ਦਾ ਹਲਕਾ ਭੋਆ ਪਿੰਡ, ਉਸ ਭੋਏ ਹਲਕੇ ਦੇ ਲਾਗੇ ਤਰਗੜ ਪਿੰਡ ਦੇ ਵਿੱਚ ਦਿਨੇਸ਼ ਬੱਬੂ ਦੀ ਅੱਜ ਰੈਲੀ ਆ। ਉਹਦੇ ਸਬੰਧ ਵਿੱਚ ਆਪਾਂ ਅੱਜ ਮੈਂ ਜਸਵੰਤ ਸਿੰਘ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ, ਬੀਕੇਯੂ ਸਰਸਾ ਜਥੇਬੰਦੀ ਵੱਲੋਂ ਔਰ ਇਹਦਾ ਵਿਰੋਧ ਕਰ ਰਹੇ ਹਾਂ ਔਰ ਠੋਕ ਕੇ ਵਿਰੋਧ ਕਰਾਂਗੇ। ਕਾਰਨ ਸਾਡਾ ਜਿਹੜਾ ਇੱਕ ਨੌਜਵਾਨ ਖਨੌਰੀ ਬਾਰਡਰ ਤੇ ਸ਼ਹੀਦ ਕੀਤਾ ਸ਼ੁਭਕਰਨ ਸਿੰਘ, ਇਕਲੌਤਾ ਦੋ ਭੈਣਾਂ ਦਾ ਭਰਾ, ਇਕਲੌਤਾ ਪੁੱਤ ਮੋਦੀ ਦੀ ਜੁੰਡਲੀ ਨੇ ਗੋਲੀਆਂ ਮਾਰ ਕੇ ਮਾਰਿਆ ਔਰ ਉਹਦੇ ਸਬੰਧ ਵਿੱਚ ਇਹਨਾਂ ਦਾ ਵਿਰੋਧ ਕਰਦੇ ਪਏ ਆ। ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ। ਜਿੰਨਾ ਚਿਰ ਸਾਡੀ ਜਾਨ ਚੱਲਦੀ ਹੈ, ਉਹਨਾਂ ਦਾ ਵਿਰੋਧ ਕਰਦੇ ਰਹਾਂਗੇ। ਜਿੰਨਾ ਚਿਰ ਜਿਹੜੇ ਕਾਤਲ ਨੇ ਬੀਜੇਪੀ ਦੇ ਗੁੰਡੇ, ਜਿੱਦਾਂ ਕਿ ਯੂਪੀ ਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ, ਚਾਰ ਕਿਸਾਨ, ਇੱਕ ਪੱਤਰਕਾਰ, ਇਹਨਾਂ ਨੇ ਟਰੈਕਟਰ ਥੱਲੇ ਦਰੜ ਕੇ ਮਾਰਿਆ।
ਉਹ ਇਹਨਾਂ ਦੇ ਜਿੰਨਾ ਚਿਰ ਤੱਕ ਉਹਨਾਂ ਦੇ ਪਰਚੇ ਨਹੀਂ ਹੁੰਦੇ, ਉਹ ਵੀ ਸੰਘਰਸ਼ ਜਾਰੀ ਰੱਖਾਂਗੇ। ਔਰ ਜਿੰਨਾ ਚਿਰ ਤੱਕ ਮੋਦੀ ਨੂੰ ਇਹਨੂੰ ਜਿੰਨਾ ਚਿਰ ਕੁਰਸੀ ਤੋਂ ਲਾਹੁੰਦੇ ਨਹੀਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਜਿੰਨਾ ਚਿਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਡੇ ਸ਼ੁਭਕਰਨ ਸ਼ਹੀਦ ਜਿਹੜਾ ਕੀਤਾ ਇਹਨਾਂ ਨੇ, ਉਹਦਾ ਇਨਸਾਫ ਨਹੀਂ ਮਿਲਦਾ, ਜਿਹੜੇ ਯੂਪੀ ਦੇ ਗੱਡੀ ਥੱਲੇ ਦੇ ਕੇ ਦਰੜੇ ਨੇ, ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਉਹ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਣਨਗੀਆਂ?
ਦੇਖੋ, ਕਿਸਾਨ ਆਪਣੇ ਪਰਿਵਾਰ ਨਾਲ ਪਰਿਵਾਰ ਹੈ ਆਪਣਾ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ। ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਏਦਾਂ ਨਾ ਕਰੋ। ਇਹ ਲੋਕਤੰਤਰ ਦਾ ਪਰਵ ਹੈ, ਇਹਦੇ 'ਚ ਹਰ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਠੀਕ ਹੈ ਜੀ। ਬੀਜੇਪੀ ਦਾ ਵੀ ਵੋਟਾਂ ਮੰਗਣ ਦਾ ਅਧਿਕਾਰ ਹੈ ਤੇ ਕਾਂਗਰਸ ਵਾਲਾ ਦਾ ਵੀ, ਆਪ ਵਾਲਾ, ਸਭ ਦਾ ਅਧਿਕਾਰ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ।